ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ 23ਵਾਂ ਅੰਕ ਹੈ ਅੰਮ੍ਰਿਤ ਸਰ ਭਲ ਜੋ ਜਗਾ ਲਾਗੇ ਦੇਨ ਗਿਰਾਏ ਜੇ ਕੋਈ ਕਹੇ ਕਿ ਉਹ ਮੌਤੋਂ ਨਹੀਂ ਡਰਦਾ ਤਾਂ ਜਾਂ ਤਾਂ ਉਹ ਝੂਠ ਬੋਲ ਰਿਹਾ ਹੈ ਜਾਂ ਫਿਰ ਕੋਈ ਪਾਗਲ ਹੈ ਅਬਦਾਲੀ ਦਾ ਸਦਾ ਤੋਂ ਇਹੋ ਵਿਚਾਰ ਰਿਹਾ ਸੀ ਤੇਹੀ ਸ਼ਬਦ ਉਸਨੇ ਸਰਦਾਰ ਚੜਤ ਸਿੰਘ ਨੂੰ ਵੀ ਕਹੇ ਸਨ ਤੇ ਫਿਰ ਅਬਦਾਲੀ ਸਿੱਖ ਸਰਦਾਰਾਂ ਨੂੰ ਮਿਲਿਆ ਜਿਨ੍ਹਾਂ ਦਾ ਡੇਰਾ ਸਿਰਾਂ ਤੋਂ ਪਾਰ ਸੀ ਤੇ ਜੋ ਮੌਤ ਨੂੰ ਟਿੱਚ ਜਾਂਦੇ ਸਨ ਹੁਣ ਅਕਸਰ ਅਬਦਾਲੀ ਉਹ ਵਾਕ ਇਸ ਤਰ੍ਹਾਂ ਬੋਲਦਾ ਸੀ ਜੇ ਕੋਈ ਕਹੇ ਕਿ ਉਹ ਮੌਤ ਤੋਂ ਨਹੀਂ ਡਰਦਾ ਤਾਂ ਸਮਝ ਲਵੋ ਕਿ ਜਾਂ ਤਾਂ ਉਹ ਝੂਠ ਬੋਲ ਰਿਹਾ ਹੈ ਜਾਂ ਕੋਈ ਪਾਗਲ ਹੈ ਤੇ ਜਾਂ ਫਿਰ ਉਹ ਸਿੱਖ ਹੈ ਸੱਚ ਕਿਹਾ ਬਾਦਸ਼ਾਹ ਸਲਾਮਤ ਅਬਦਾਲੀ ਐਤ ਕੀ ਉੱਚੀ ਬੋਲ ਗਿਆ ਸੀ ਤੇ ਫੌਜਦਾਰ ਨਜੀਬ ਖਾਨ ਨੇ ਵੀ ਸੁਣ ਲਿਆ ਹਜ਼ੂਰ ਹੁਣ ਜਦ ਅਸੀਂ ਪਟਿਆਲੇ ਕੋਲ ਦੀ ਲੰਘ ਹੀ ਰਹੇ ਹਾਂ ਤਾਂ ਕਿਉਂ ਨਾ ਆਲਾ ਸਿੰਘ ਨਾਲ ਵੀ ਹਿਸਾਬ ਕਰਦੇ ਚੱਲੀਏ ਨਜੀਬ ਖਾਨ ਨੇ ਗੱਲ ਬਦਲੀ ਉਸ ਨੂੰ ਤਾਂ ਅਸੀਂ ਪਿਛਲੇ ਸਾਲ ਆਪ ਇਸ ਇਲਾਕੇ ਦਾ ਹਾਕਮ ਬਣਾਇਆ ਸੀ ਕਿ ਉਹ ਵੀ ਇੱਥੇ ਮੌਜੂਦ ਸੀ ਸਿੱਖਾਂ ਵੱਲ ਅਬਦਾਲੀ ਨੇ ਨਜੀਬ ਖਾਨ ਨੂੰ ਪੁੱਛਿਆ ਆਪ ਤਾਂ ਭਾਵੇਂ ਨਹੀਂ ਸੀ ਹਜ਼ੂਰ ਪਰ ਉਸ ਦੀ ਹਮਦਰਦੀ ਤਾਂ ਸੀ ਇਸ ਦੇ ਇਲਾਕੇ ਵਿੱਚ ਸ਼ਰਨ ਲੈਣ ਲਈ ਹੀ ਸਿੱਖ ਅਮਰਸਰ ਤੋਂ ਚੱਲੇ ਸਨ ਸਾਡੇ ਸੂਏ ਦੱਸਦੇ ਹਨ ਕਿ ਸਿੱਖਾਂ ਨੂੰ ਡੂੰਘੇ ਜੰਗਲਾਂ ਦੇ ਰਾਹਾਂ ਵਿੱਚੋਂ ਕੱਢ ਕੇ ਲਜਾਨ ਵਾਲੇ ਵੀ ਆਲਾ ਸਿੰਘ ਦੇ ਦੂਤ ਹੀ ਸਨ ਇਸ ਕਮਬਖਤ ਦੀ ਐਸੀ ਮਜਾਲ ਪੇਸ਼ ਕਰੋ ਉਸ ਨੂੰ ਮੇਰੇ ਅੱਗੇ ਹੋਰ ਤਾਂ ਹੋਰ ਹਜ਼ੂਰ ਆਪਣਾ ਤਾਂ ਇਸ ਨਾਲ ਪੁਰਾਣਾ ਹਿਸਾਬ ਵੀ ਬਾਕੀ ਹੈ ਪਾਣੀਪਤ ਵਿੱਚ ਮਰਾਠਿਆਂ ਨੂੰ ਰਸਤ ਵੀ ਇਧਰੋਂ ਹੀ ਜਾਂਦਾ ਰਿਹਾ ਹੈ ਕੋਲ ਹੀ ਖਰੜ ਵਾਲਾ ਲక్ష్ਮੀ ਨਾਰਾਇਣ ਖਲੋਤਾ ਸੀ ਉਹ ਆਲਾ ਸਿੰਘ ਦਾ ਗਵਾਂਡੀ ਹੋਣ ਕਰਕੇ ਵੀ ਉਸ ਨਾਲ ਈਰਖਾ ਕਰਦਾ ਸੀ ਉਹ ਬੋਲਿਆ ਜਾਪਨਾ ਸਿੱਖ ਵਹੀਰ ਜੋ ਹੁਣ ਅੱਗੇ ਮਾਲਵੇ ਦੇ ਲੱਖੀ ਜੰਗਲ ਨੂੰ ਲੰਘ ਗਿਆ ਹੈ ਪਹਿਲਾ ਉਹਨਾਂ ਦੀ ਬਰਨਾਲੇ ਰੁਕਣ ਦੀ ਯੋਜਨਾ ਹੀ ਸੀ ਉਹਨਾਂ ਦਾ ਉੱਥੇ ਰੁਕਣ ਦਾ ਪ੍ਰਬੰਧ ਵੀ ਆਲਾ ਸਿੰਘ ਨੇ ਹੀ ਕੀਤਾ ਸੀ ਹਜ਼ੂਰ ਜੀ ਹਜ਼ੂਰ ਸੁਣਿਆ ਹੈ ਕਿ ਆਲਾ ਸਿੰਘ ਆਪ ਵੀ ਉੱਥੇ ਹੀ ਮੌਜੂਦ ਹੈ ਜੈਨ ਖਾਨ ਵੀ ਆਲਾ ਸਿੰਘ ਨਾਲ ਸਾੜਾ ਰੱਖਦਾ ਸੀ ਸੋ ਵੀ ਬੋਲਿਆ ਕਿੱਥੇ ਹੈ ਇਹ ਬਰਨਾਲਾ ਅਬਦਾਲੀ ਬੋਲਿਆ ਅਸੀਂ ਲਗਭਗ ਬਰਨਾਲੇ ਦੀਆਂ ਹੱਦਾਂ ਤੇ ਹੀ ਖਲੋਤੇ ਹਾਂ ਜਾਪਨਾ ਪੇਸ਼ ਕਰੋ ਉਸ ਨੂੰ ਮੇਰੇ ਅੱਗੇ ਤੁਰੰਤ ਬਾਬਾ ਆਲਾ ਸਿੰਘ ਨਾਤਾ ਬਰਨਾਲੇ ਸੀ ਤੇ ਨਾਹੀਂ ਪਟਿਆਲੇ ਉਸ ਨੇ ਤਾਂ ਪਟਿਆਲੇ ਤੋਂ 10-15 ਕੋ ਇੱਕ ਕਿਲੇ ਵਿੱਚ ਸ਼ਰਨ ਲਈ ਹੋਈ ਸੀ ਪਰ ਅਫਗਾਨ ਸੂਈਆਂ ਨੇ ਪਤਾ ਲਾ ਲਿਆ ਤੇ ਬਾਬਾ ਆਲਾ ਸਿੰਘ ਨੂੰ ਗ੍ਰਿਫਤਾਰ ਕਰਕੇ ਅਬਦਾਲੀ ਅੱਗੇ ਪੇਸ਼ ਕੀਤਾ ਗਿਆ ਬਾਬੇ ਨੂੰ ਦੇਖਦਿਆਂ ਹੀ ਅਬਦਾਲੀ ਖਿੱਚ ਗਿਆ ਬਾਬਾ ਆਲਾ ਸਿੰਘ ਦਾ ਪਹਿਰਾਵਾ ਭਾਵੇਂ ਸ਼ਾਹੀ ਸੀ ਪਰ ਉਸ ਦਾ ਚਿਹਰਾ ਮੋਰਾ ਉਹਨਾਂ ਸਿੱਖਾਂ ਜਿਹਾ ਹੀ ਸੀ ਜਿਨ੍ਹਾਂ ਨੇ ਅਬਦਾਲੀ ਨੂੰ ਹੁਣੇ ਹੀ ਮਲੇਰਕੋਟਲੇ ਲੋਹੇ ਦੇ ਚਣੇ ਚਬਾਏ ਸਨ ਕੇਸ ਮੋਨਦੇਓ ਇਸ ਦੇ ਸ਼ਾਹੀ ਬਾਣੇ ਪਾਉਣੇ ਹਨ ਤਾਂ ਦੇਖ ਸਿੱਖਾਂ ਵਾਲੀ ਨਹੀਂ ਹੋਣੀ ਚਾਹੀਦੀ ਅਬਦਾਲੀ ਬੋਲਿਆ ਹੁਕਮ ਦੀ ਤਾਮੀਲ ਲਈ ਹਜਾਮ ਸੱਦੇ ਗਏ ਆਲਾ ਸਿੰਘ ਨੇ ਅਜਿਹਾ ਨਾ ਕਰਨ ਦੀ ਬੇਨਤੀ ਕੀਤੀ ਉਸ ਨੇ ਨਜੀਬ ਦੋਲਾ ਰੁਹੇਲੇ ਨੂੰ ਵੀ ਵਿੱਚ ਪਾਇਆ ਨਜੀਬ ਦੋਲਾ ਨੇ ਅਬਦਾਲੀ ਦੇ ਪ੍ਰਧਾਨ ਮੰਤਰੀ ਸ਼ਾਹਵਲੀ ਨਾਲ ਗੱਲ ਕੀਤੀ ਚਾਵਲੀ ਅਬਦਾਲੀ ਅੱਗੇ ਆਇਆ ਤੇ ਬੋਲਿਆ ਕਿਉਂ ਨਾ ਇਸ ਦੇ ਕੇਸ ਮੁੰਨਨ ਦੀ ਥਾਂ ਉਹਨਾਂ ਤੇ ਕਰ ਲਾ ਦੇਈਏ ਹਜ਼ੂਰ ਜੇ ਕੇਸ ਰੱਖਣੇ ਹਨ ਤਾਂ ਹਰਜਾਨਾ ਦੇਵੇ ਅਬਦਾਲੀ ਨੂੰ ਇਹ ਵਿਚਾਰ ਚੰਗਾ ਲੱਗਿਆ ਤੇ ਉਹਨਾਂ ਨੇ ਆਲਾ ਸਿੰਘ ਤੋਂ ਕੇਸ ਸਾਬਤ ਰੱਖਣ ਬਦਲੇ 1.5 ਲੱਖ ਰੁਪਈਆ ਹਰਜਾਨਾ ਲਿਆ ਇਸ ਤੋਂ ਬਿਨਾ ਪਾਣੀਪਤ ਵਿੱਚ ਮਰਾਠਿਆਂ ਤੇ कल्लू ਘਾਰੇ ਵਿੱਚ ਸਿੱਖਾਂ ਦੀ ਮਦਦ ਕਰਨ ਬਦਲੇ 5 ਲੱਖ ਜੁਰਮਾਨਾ ਹੋਰ ਲਾਇਆ ਗਿਆ ਬਾਬਾ ਆਲਾ ਸਿੰਘ ਵੱਲੋਂ ਸਾਰਾ 6.5 ਲੱਖ ਰਜਾਨਾ ਭਰ ਦਿੱਤੇ ਜਾਣ ਮੰਗਰੋ ਵੀ ਅਬਦਾਲੀ ਨੇ ਉਸ ਨੂੰ ਕਈ ਦਿਨ ਕੈਦ ਕਰਕੇ ਆਪਣੇ ਨਾਲ ਰੱਖਿਆ ਕਿਉਂ ਨਹੀਂ ਤੂੰ ਸਾਡੀ ਸਿੱਖਾਂ ਨਾਲ ਸੰਧੀ ਕਰਵਾ ਦਿੰਦਾ ਇੱਕ ਦਿਨ ਅਬਦਾਲੀ ਨੇ ਬਾਬਾ ਆਲਾ ਸਿੰਘ ਨੂੰ ਕਿਹਾ ਤੂੰ ਦਲ ਖਾਲਸੇ ਅੱਗੇ ਜਾ ਤੇ ਸਾਡੀ ਇਹ ਤਜਵੀਜ਼ ਉਹਨਾਂ ਅੱਗੇ ਰੱਖ ਕਿ ਮੇਰੇ ਨਾਲ ਹੁਣ ਹੋਰ ਫਸਾਦ ਵਿੱਚ ਨਾ ਪੈਣ ਤੇ ਆਪਣੇ ਆਪਣੇ ਇਲਾਕੇ ਮੇਰੇ ਤੋਂ ਲਿਖਵਾ ਕੇ ਲੈ ਲੈਣੋ ਅਬਦਾਲੀ ਭਾਵੇਂ ਆਪਣੇ ਸੈਨਾਪਤੀਆਂ ਅੱਗੇ ਟਾਰਾ ਮਾਰਦਾ ਰਹਿੰਦਾ ਸੀ ਕਿ ਪਾਣੀਪਤ ਦੇ ਮਾਰੇ ਮਰਾਠਿਆਂ ਵਾਂਗ ਹੁਣ ਕੱਲੂ ਘਾਰੇ ਦੇ ਕਤਲੇਆਮ ਦੇ ਮਾਰੇ ਸਿੱਖ ਦੁਬਾਰਾ ਕਦੇ ਨਹੀਂ ਉੱਠ ਸਕਣਗੇ ਪਰ ਸੱਚੇ ਸੀ ਕਿ ਅਬਦਾਲੀ ਅੰਦਰੋਂ ਬੁਰੀ ਤਰ੍ਹਾਂ ਡਰਿਆ ਹੋਇਆ ਸੀ ਕੱਲੂ ਘਾਰੇ ਵਿੱਚ ਵਾਪਰੇ ਵਰਤਾਰਿਆਂ ਨੇ ਅਬਦਾਲੀ ਨੂੰ ਕੰਬਾਇਆ ਹੋਇਆ ਸੀ ਉਸ ਨੂੰ ਇਹ ਵੀ ਪਤਾ ਸੀ ਕਿ ਉਸਨੇ ਬੱਬਰ ਸ਼ੇਰ ਨੂੰ ਜ਼ਖਮੀ ਕਰ ਦਿੱਤਾ ਹੈ ਤੇ ਜ਼ਖਮੀ ਸ਼ੇਰ ਦਾ ਵਾਰ ਝੱਲਣਾ ਸੌਖਾ ਨਹੀਂ ਹੋਵੇਗਾ ਸੋ ਉਸ ਤੋਂ ਪਹਿਲਾਂ ਹੀ ਅਬਦਾਲੀ ਕੋਈ ਬੰਨ੍ਹਣ ਨੂੰ ਬਨਣਾ ਚਾਹੁੰਦਾ ਸੀ ਬਾਬਾ ਆਲਾ ਨੇ ਆਪਣੇ ਵਕੀਲ ਭਾਈ ਨਾਨੂ ਸਿੰਘ ਨੂੰ ਚਿੱਠੀ ਦੇ ਕੇ ਦਾਲ ਖਾਲਸੇ ਵੱਲ ਘੱਲਿਆ ਪੰਥ ਖਾਲਸੇ ਨੂੰ ਆਲਾ ਸਿੰਘ ਦੀ ਚਰਨਵੰਦਨਾ ਖਾਲਸਾ ਜੀ ਅਬਦਾਲੀ ਚਾਹੁੰਦਾ ਹੈ ਕਿ ਆਪ ਜੀ ਆਪਣਾ ਮੁਲਕ ਪੰਜਾਬ ਉਸ ਤੋਂ ਲਿਖਵਾ ਕੇ ਲੈ ਲਓ ਪਰ ਉਸ ਉੱਤੇ ਹੁਣ ਹੋਰ ਹਮਲੇ ਬੰਦ ਕਰ ਦਿਓ ਕਿਸ ਦਾ ਮੁਲਕ ਤੇ ਕਿਸ ਤੋਂ ਲਿਖਵਾ ਕੇ ਲੈਣਾ ਹੈ ਚਿੱਠੀ ਸੁਣਦਿਆਂ ਹੀ ਸਰਦਾਰ ਚੜਤ ਸਿੰਘ ਬੋਲੇ ਖਾਲਸਾ ਤਾਂ ਖਾਲਸਾ ਸੀ ਅਬਦਾਲੀ ਦੀ ਸੰਧੀ ਵਾਲੀ ਚਿੱਠੀ ਦੇ ਉੱਤਰ ਵਿੱਚ ਸਰਦਾਰ ਜੱਸਾ ਸਿੰਘ ਨੇ ਖਾਲਸੇ ਦਾ ਜਵਾਬ ਭੇਜਿਆ ਭਾਈ ਨਾਨੂ ਸਿੰਘ ਵਾਪਸ ਆਏ ਅਬਦਾਲੀ ਨੇ ਚਿੱਠੀ ਪੜਨ ਨੂੰ ਕਿਹਾ ਖਾਲਸੇ ਦੀ ਚਿੱਠੀ ਅਬਦਾਲੀ ਨੂੰ ਭਰੇ ਦਰਬਾਰ ਵਿੱਚ ਪੜ੍ਹ ਕੇ ਸੁਣਾਈ ਗਈ ਪਿਆਰੇ ਆਲਾ ਸਿੰਘ ਜੀ ਫਤਿਹ ਪ੍ਰਮਾਣ ਕਰੋ ਯਾਦ ਰਹੇ ਕਿ ਮੰਗਿਆ ਕਦੇ ਰਾਜਨੀ ਮਿਲਦੇ ਖੈਰਾਤ ਮਿਲਦੀ ਹੈ ਖਾਲਸਾ ਖੈਰਾਤ ਲੈਂਦਾ ਨਹੀਂ ਖੈਰਾਤਾ ਵੰਡਦਾ ਹੈ ਇਹ ਦੇਸ਼ ਸਾਡਾ ਹੈ ਪੰਜਾਬ ਖਾਲਸੇ ਦਾ ਹੈ ਤੇ ਸਦਾ ਰਹੇਗਾ ਅਫਗਾਨ ਧਾੜ ਵੀ ਹਨ ਵਿਦੇਸ਼ੀ ਹਨ ਮੰਗਣਾ ਇਹਨਾਂ ਨੇ ਹੈ ਖਾਲਸੇ ਤੋਂ ਕਿ ਖਾਲਸਾ ਜੀ ਚਾਰ ਦਿਨ ਆਪਣੇ ਦੇਸ਼ ਵਿੱਚ ਰਹਿਣ ਦੀ ਆਗਿਆ ਦੇ ਦਿਓ ਰਹਿਣ ਦੀ ਰਾਜ ਕਰਨ ਦੀ ਨਹੀਂ ਤੁਰਕਾਂ ਤੇ ਖਾਲਸੇ ਦਾ ਕੋਈ ਮੇਲ ਨਹੀਂ ਖਾਲਸੇ ਦੀ ਸਰਜ਼ਮੀਨ ਤੇ ਅਸੀਂ ਅਫਗਾਨਾਂ ਦਾ ਰਾਜ ਨਹੀਂ ਹੋਣ ਦੇਣਾ ਇਹਨਾਂ ਦਾ ਕੀ ਕਿਸੇ ਵਿਦੇਸ਼ੀ ਦਾ ਨਹੀਂ ਹੋਣ ਦੇਣਾ ਨਾਲੇ ਰਾਜ ਸਤਗੁਰਾਂ ਸਾਨੂੰ ਲਿਖ ਕੇ ਦਿੱਤਾ ਹੋਇਆ ਹੈ ਤੇ ਖਾਲਸੇ ਨੇ ਸਿਰ ਭੇਟ ਕਰਕੇ ਲਿਆ ਹੈ ਹਮਕੋ ਸਤਗੁਰ ਰਾਜ ਲਿਖ ਦੀਆ ਖਾਲਸੇ ਦੇ ਪੇਟ ਸਿਰ ਕੋ ਲੀਆ ਹੁਣ ਅਸੀਂ ਕਿਸੇ ਹੋਰ ਤੋਂ ਕੀ ਲਿਖਵਾਉਣਾ ਹੈ ਤੁਸੀਂ ਆਪ ਵੀ ਪੜੋ ਤੇ ਅਬਦਾਲੀ ਨੂੰ ਵੀ ਇਹ ਪੜ੍ਹ ਕੇ ਸੁਣਾਓ ਜੋ ਬਚਨ ਕਲਗੀਧਰ ਸੁਆਮੀ ਜੀ ਨੇ ਭਾਈ ਨੰਦ ਲਾਲ ਜੀ ਨੂੰ ਕਹੇ ਸਨ ਸੁਨੋ ਨੰਦ ਲਾਲ ਇਹ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ ਚਾਰ ਵਰਨ ਇੱਕ ਵਰਨ ਕਰਾਉ ਵਾਹਿਗੁਰੂ ਜੀ ਦਾ ਨਾਮ ਜਪਾਉ ਚੜੇ ਤੁਰੰਗ ਉਡਾਵੇ ਬਾਜ ਦੇਖ ਖਾਲਸੇ ਕੋ ਤੁਰਕ ਜਾਣਗੇ ਬਾਜ ਸਵਾ ਲੱਖ ਸੇ ਏਕ ਲੜਾਉ ਚੜੇ ਸਿੰਘ ਤਿਸ ਮੁਕਤ ਕਰਾਉ ਝੂਲਣ ਨੇਜੇ ਹਸਤੀ ਸਾਜੇ ਦਵਾਰ ਦਵਾਰ ਪਰ ਨੌਬਤ ਬਾਜੇ ਸਵਾ ਲੱਖ ਜਬ ਤੁਖੇ ਪਲੀਤਾ ਤਬੇ ਖਾਲਸਾ ਉਦੇ ਅਸਤ ਲੋਹ ਜੀਤਾ ਸ਼ੇਰਾਂ ਨੂੰ ਬਗਹਾੜਾ ਨਾਲ ਸੁਲਾਂ ਦੀਆਂ ਗੱਲਾਂ ਨਹੀਂ ਕਰਨੀਆਂ ਕਰਨੀਆਂ ਆਂਦੀਆਂ ਅਬਦਾਲੀ ਨੂੰ ਕਹੇ ਅਬਦਾਲੀ ਨੂੰ ਕਹੋ ਕਿ ਖਾਲਸੇ ਦਾ ਰਾਸ ਤਾਂ ਉਦੇ ਤੋਂ ਅਸਥ ਤੀਕ ਹੋਣਾ ਹੈ ਸੂਰਜ ਦੀ ਟਿੱਕੀ ਖਾਲਸੇ ਦੇ ਰਾਜ ਵਿੱਚੋਂ ਹੀ ਚੜਿਆ ਕਰੇਗੀ ਤੇ ਖਾਲਸੇ ਦੇ ਰਾਜ ਵਿੱਚ ਹੀ ਛਿਪਿਆ ਕਰੇਗੀ ਅਸੀਂ ਇੱਕ ਦੋ ਤਾਰਿਆਂ ਲਈ ਸਮਝੌਤਾ ਕਿਉਂ ਕਰੀਏ ਜਦ ਕਿ ਸਾਰਾ ਅੰਬਰ ਹੀ ਸਾਡਾ ਹੈ ਚਿੱਠੀ ਸੁਣਦਿਆਂ ਹੀ ਅਬਦਾਲੀ ਨੂੰ ਸਨ ਕਪੜੀ ਅੱਗ ਲੱਗ ਗਈ ਉਹ ਉੱਠ ਕੇ ਆਪਣੇ ਤੰਬੂ ਵਿੱਚ ਚਲਾ ਗਿਆ ਉਸਨੇ ਇਹ ਤਾਂ ਸੋਚਿਆ ਹੀ ਨਹੀਂ ਸੀ ਉਹ ਸੋਚਦਾ ਸੀ ਕਿ ਹੋ ਸਕਦਾ ਹੈ ਖਾਲਸਾ ਉਸਦੀ ਤਜਵੀਜ਼ ਨੂੰ ਠੁਕਰਾ ਦੇਵੇ ਪਰ ਐਸੇ ਜਵਾਬ ਦੀ ਤਾਂ ਅਬਦਾਲੀ ਨੂੰ ਕਦੇ ਆਸ ਨਹੀਂ ਸੀ ਉਹ ਬਦਲੇ ਦੀ ਜਵਾਲਾ ਵਿੱਚ ਸੜ ਰਿਹਾ ਸੀ ਕੋਈ ਵਜ਼ੀਰ ਦਰਬਾਰੀ ਜਾਂ ਸੈਨਾਪਤੀ ਡਰਦਾ ਉਸਤੇ ਮੰਗਰ ਨਾ ਗਿਆ ਐਸੇ ਸਮੇਂ ਵਿੱਚ ਕੋਚੇਰ ਅਬਦਾਲੀ ਨੂੰ ਇਕੱਲਾ ਹੀ ਰਹਿਣ ਦਿੱਤਾ ਜਾਂਦਾ ਸੀ ਕੁਝ ਦਿਨ ਮੰਗਰੋ ਨਜੀਬ ਖਾਨ ਨੇ ਤੰਬੂ ਦੇ ਬਾਹਰੋਂ ਆਵਾਜ਼ ਮਾਰੀ ਜਾਪਣਾ ਅੰਮ੍ਰਿਤਸਰ ਕੂਚ ਦੀ ਤਿਆਰੀ ਕਰਨ ਨਜੀਬ ਖਾਨ ਹੋਰ ਇਸ ਵੇਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਗੁੱਸੇ ਨਾਲ ਭਖ ਰਿਹਾ ਅਬਦਾਲੀ ਬੋਲਿਆ ਜੀ ਜਾਪਨਾ ਜੋ ਹੁਕਮ ਤੇ ਨਜੀਬ ਖਾਨ ਜਾ ਕੇ ਫੌਜ ਨੂੰ ਕੂਚ ਲਈ ਤਿਆਰ ਕਰਨ ਲੱਗਾ ਸਰਹੰਦ ਤੋਂ ਚੱਲ ਕੇ ਹੁਣ afghan ਲਸ਼ਕਰ ਨੇ ਪੜਾ ਸਿੱਧਾ ਅੰਮ੍ਰਿਤਸਰ ਹੀ ਕਰਨਾ ਸੀ ਕਿਸੇ ਗੁੱਸੇ ਵਿੱਚ ਦਿੱਤੇ ਹੁਕਮ ਨੂੰ ਵੀ ਅਬਦਾਲੀ ਕਦੇ ਬਦਲਦਾ ਨਹੀਂ ਸੀ ਸਗੋਂ ਐਸੇ ਹੁਕਮ ਵਿੱਚ ਤਾਂ ਦੇਰੀ ਵੀ ਬਿਲਕੁਲ ਬਰਦਾਸ਼ਤ ਨਹੀਂ ਕਰਦਾ ਸੀ ਸੈਨਾ ਕੂਚ ਲਈ ਤਿਆਰ ਹੈ ਹਜ਼ੂਰ ਨਜੀਬ ਖਾਨ ਨੇ ਛੇਤੀ ਨਾਲ ਲਸ਼ਕਰ ਤਿਆਰ ਕਰਕੇ ਅਬਦਾਲੀ ਨੂੰ ਜਾ ਦੱਸਿਆ ਅਗਲੇ ਦਿਨ ਅਥਰ ਨੂੰ ਹੀ ਅਫਗਾਨ ਫੌਜ ਅੰਮ੍ਰਿਤਸਰ ਪਹੁੰਚ ਗਈ ਅਬਦਾਲੀ ਅਕਾਲ ਤਖਤ ਦੇ ਖੱਬੇ ਹੱਥ ਨਿਸਾਨਾ ਵਾਲੇ ਪਾਸੇ ਖਲੋਤਾ ਹਰਮੰਦਰ ਸਾਹਿਬ ਨੂੰ ਦੇਖ ਰਿਹਾ ਸੀ ਕੁਝ ਦੇਰ ਦੇਖਣ ਮਗਰੋਂ ਉਹ ਬੋਲਿਆ ਇਸ ਸਾਰੇ ਮੰਦਰ ਨੂੰ ਬਾਰੂਦ ਨਾਲ ਉਡਾ ਦਿਓ ਇਸ ਦੀਆਂ ਨੀਹਾਂ ਵਿੱਚ ਬਾਰੂਦ ਦੀਆਂ ਕੁੱਪੀਆਂ ਭਰ-ਭਰ ਪਾਓ ਫਿਰ ਇਕੱਠਿਆਂ ਨੂੰ ਅੱਗ ਲਾਓ ਤੇ ਨੇਸ ਤੋਂ ਨਾਬੂਦ ਕਰ ਦਿਓ ਇਸ ਇਮਾਰਤ ਨੂੰ ਇਹ ਕਹਿੰਦਾ ਹੋਇਆ ਅਬਦਾਲੀ ਉਸੇ ਥਾਂ ਤਖਤ ਡੁਹਾਕੇ ਬੈਠ ਗਿਆ ਉਹ ਇਹ ਸਭ ਆਪਣੀ ਅੱਖੀ ਦੇਖਣਾ ਚਾਹੁੰਦਾ ਸੀ ਹਾਂ ਹੀ ਠੀਕ ਰਹੇਗਾ ਇਸੇ ਤਰ੍ਹਾਂ ਕਰਨਾ ਚਾਹੀਦਾ ਹੈ ਲਾਹੌਰ ਦਾ ਇੱਕ ਕਾਜੀ ਗੁੱਸੇ ਭਰੇ ਹਾਸੇ ਨਾਲ ਬੋਲ ਰਿਹਾ ਸੀ ਤੁਹਾਨੂੰ ਯਾਦ ਨੇ ਕਾਬਲ ਦੀਆਂ ਪਹਾੜੀਆਂ ਵਿੱਚ ਮਿਲੇ ਸੂਫੀ ਦੇ ਬੋਲ ਜੋ ਕਹਿੰਦਾ ਸੀ ਕਿ ਕਿਸੇ ਦਾ ਵੀ ਕਦੇ ਮੁਕੱਤਸ ਸਥਾਨ ਨਾ ਟਾਈ ਅਬਦਾਲੀ ਦੇ ਪ੍ਰਧਾਨ ਮੰਤਰੀ ਸ਼ਾਹਵਲੀ ਨੇ ਉਸ ਨੂੰ ਯਾਦ ਕਰਵਾਇਆ ਪਰ ਅਬਦਾਲੀ ਨੇ ਉਸ ਦੀ ਗੱਲ ਅਣ ਸੁਣੀ ਕੀਤੀ ਅਬਦਾਲੀ ਦੇ ਹੁਕਮ ਦੀ ਪਾਲਣਾ ਲਈ ਫੌਜਦਾਰ ਆਪੋ ਆਪਣੀਆਂ ਟੁਕੜੀਆਂ ਟੁਕੜੀਆਂ ਵੱਲ ਦੌੜੇ ਨਜੀਬ ਖਾਨ ਨੇ ਤਾਂ ਸਗੋਂ ਸ਼ਾਹਵਲੀ ਦੀ ਗੱਲ ਕੱਟ ਕੇ ਅਬਦਾਲੀ ਦੇ ਇਸ ਫੈਸਲੇ ਦੀ ਪ੍ਰਸ਼ੰਸਾ ਕੀਤੀ ਸੋ ਉਹ ਆਪਣੀ ਟੁਕੜੀ ਸਮੇਤ ਇਹ ਕੰਮ ਨਿਬੇੜਨ ਲਈ ਫਰਤੀ ਨਾਲ ਜੁਟ ਗਿਆ ਹਰ ਕੋਈ ਪਠਾਨ ਵੱਧ ਛੱਡ ਕੇ ਇਸ ਕੰਮ ਨੂੰ ਕਰਨਾ ਚਾਹੁੰਦਾ ਸੀ ਇੱਕ ਤਾਂ ਉਹ ਸ਼ਾਹ ਦੀਆਂ ਨਜ਼ਰਾਂ ਵਿੱਚ ਵੀ ਰਹਿਣਾ ਚਾਹੁੰਦੇ ਸਨ ਤੇ ਦੂਜਾ ਉਹਨਾਂ ਨੂੰ ਸਿੱਖਾਂ ਨਾਲ ਨਫ਼ਰਤ ਵੀ ਸੀ ਅਬਦਾਲੀ ਨੇ ਮਲੇਰ ਕੋਟਲੇ ਵੱਲ ਜਾਣ ਵੇਲੇ ਸਰੋਵਰਪੁਰ ਦੇਣ ਦਾ ਜੋ ਹੁਕਮ ਕੀਤਾ ਸੀ ਉਹ ਵੀ ਕਾਲੀ ਕਰਕੇ ਇੱਥੇ ਰਹਿ ਗਿਆ ਸੀ ਘੋੜਿਆਂ ਦੀ ਲਿੱਦ ਹਲਾਲ ਕੀਤੀਆਂ گاਵਾਂ ਦੀ ਖੱਲ ਹੱਡੀਆਂ ਮਿੱਜ ਤੇ ਬਾਕੀ ਸਾਰੀ ਰਹਿਤਕੁੰਦ ਸਰੋਵਰ ਵਿੱਚ ਸੁੱਟੀ ਗਈ ਢਾਈਆਂ ਗਈਆਂ ਇਮਾਰਤਾਂ ਦਾ ਸਾਰਾ ਮਲਬਾ ਲਿਆ ਕੇ ਸੁੱਟਿਆ ਗਿਆ ਦੇਖਦੇ ਦੇਖਦੇ ਸਾਰਾ ਸਰੋਵਰਪੁਰ ਦਿੱਤਾ ਗਿਆ ਹੁਣ ਗਿਲਜਿਆਂ ਦੀ ਫੌਜ ਦਰਬਾਰ ਸਾਹਿਬ ਦੀਆਂ ਨੀਹਾਂ ਵਿੱਚ ਬਾਰੂਦ ਲਾਉਣ ਲੱਗੀ ਵਾਹਿਗੁਰੂ ਦਰਬਾਰਾ ਸਿਉ ਨੇ ਇਹ ਕਹਿੰਦਿਆ ਨੀਵੀਂ ਪਾ ਲਈ ਸਿਰ ਉਤਾਹ ਚੁੱਕ ਪੁੱਤਰਾ ਐਸੇ ਵਾਕਿਆ ਦਾ ਸਾਹਮਣਾ ਨਹੀਂ ਕਰੇਂਗਾ ਤਾਂ ਕਰਨ ਵਾਲਿਆਂ ਨੂੰ ਸੋਧਾ ਕਿਵੇਂ ਲਾਏਗਾ ਤਕੜਾ ਹੋ ਗੁਰਧਾਮਾਂ ਦੀ ਰੱਖਿਆ ਲਈ ਸੀਸ ਲਾਉਣੇ ਪੈਂਦੇ ਨੇ ਪੁੱਤਰਾ ਸੀਸ ਝੁਕਾਇਆ ਗੱਲ ਨਹੀਂ ਬਣਨੀ ਬਾਬਾ ਪੰਗੂ ਦਰਬਾਰਾ ਸਿੰਘ ਵੱਲ ਦੇਖਦਾ ਬੋਲਿਆ ਮਹਾਰਾਜ ਆਪ ਜੀ ਦੇ ਬਚਨ ਸੁਣ ਲੈਣ ਤੇ ਮੇਰਾ ਸਿਰ ਸੱਚਮੁੱਚ ਗੁਰਧਾਮਾਂ ਦੀ ਰਾਖੀ ਲਈ ਲੱਗ ਜਾਵੇ ਅੱਖਾਂ ਪਰਦਾ ਦਰਬਾਰਾ ਸਿੰਘ ਬੋਲਿਆ ਜਿਹੜੀ ਕੌਮ ਦੇ ਬਾਲ ਸੀਸ ਲੇਖੇ ਲੱਗ ਜਾਂਦੀਆਂ ਅਰਦਾਸਾਂ ਕਰਦੇ ਹੋਣ ਉਸ ਕੌਮ ਦੀ ਕੋਈ ਵਾਵਲ ਨਹੀਂ ਦੇਖ ਸਕਦਾ ਬਾਬੇ ਦੇ ਕੋਲ ਖਲੋਤਾ ਇੱਕ ਸਿੰਘ ਬੋਲਿਆ ਬਾਬੇ ਨੇ ਕਥਾ ਅੱਗੇ ਤੋਰੀ ਬਰੂਦ ਫਟਣ ਨਾਲ ਦਰਬਾਰ ਸਾਹਿਬ ਦੀਆਂ ਇੱਟਾਂ ਉੱਡੀਆਂ ਇੱਕ ਇੱਟ ਐਨੀ ਤੇਜ਼ੀ ਨਾਲ ਉੱਡੀ ਕਿ ਦੂਰੋਂ ਦੇਖ ਰਹੇ ਅਬਦਾਲੀ ਦੇ ਸਿੱਧੀ ਨੱਕ ਤੇ ਜਾ ਵਜੀ ਨੱਕ ਦੀ ਹੱਡੀ ਦਾ ਕੜਾਕਾ ਅਬਦਾਲੀ ਨੇ ਆਪ ਸੁਣਿਆ ਇੱਟ ਦਾ ਇੱਕ ਕੰਕਰ ਦਰਾਨੀ ਬਾਦਸ਼ਾਹ ਦੇ ਨੱਕ ਵਿੱਚ ਖੁੱਬ ਗਿਆ। ਤਖਤ ਤੋਂ ਪੁਆਟਣੀ ਖਾ ਕੇ ਅਬਦਾਲੀ ਭੂੰਜੇ ਜਾ ਪਿਆ ਤੇ ਦਰਦ ਨਾਲ ਕਰੌਣ ਲੱਗਾ। ਜਦ ਉਸ ਨੂੰ ਸੂਬੇਦਾਰਾਂ ਨੇ ਸਿੱਧਾ ਕੀਤਾ ਤਾਂ ਉਸ ਦਾ ਸਾਰਾ ਮੂੰਹ ਲਹੂ ਨਾਲ ਲਾਲੋ-lal ਹੋ ਚੁੱਕਾ ਸੀ। ਸ਼ਾਹੀ ਹਕੀਮ ਸੱਦਿਆ ਗਿਆ। ਉਸ ਨੇ ਬਹੁਤ ਧਿਆਨ ਨਾਲ ਅਬਦਾਲੀ ਦੇ ਨੱਕ ਵਿੱਚੋਂ ਕੰਕਰ ਕੱਢਿਆ ਤੇ ਲਹੂ ਬੰਦ ਕੀਤਾ। ਅਬਦਾਲੀ ਤੇ ਬਾਕੀ ਦਰਬਾਰੀਆਂ ਨੂੰ ਯਕੀਨਦਾ ਸੀ ਕਿ ਫੱਟ ਜਲਦੀ ਭਰ ਜਾਏਗਾ। ਪਾਰੇ जखਮ ਸਮਾਪੈਨ ਨਾਲ ਸਗੋਂ ਵੱਧਦਾ ਗਿਆ ਪੀੜ ਨਾਲ ਤੜਪਦੇ ਅਬਦਾਲੀ ਦਾ ਪਤਾ ਲੈਣ ਜਦ ਸ਼ਾਹਵਲੀ ਆਇਆ ਜਿਸ ਨੇ ਸੂਫੀ ਦੇ ਬੋਲ ਚੇਤੇ ਕਰਵਾਏ ਸਨ ਤਾਂ ਅਬਦਾਲੀ ਸਗੋਂ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਨ ਦੀ ਥਾਂ ਗੁੱਸੇ ਵਿੱਚ ਚੀਕਿਆ ਤੂੰ ਦੇਖਦਾ ਰਹੀਂ ਮੈਂ ਸਮੁੰਦਰ ਨੂੰ ਮੰਨਣ ਵਾਲਾ ਵੀ ਕੋਈ ਜਿਉਂਦਾ ਨਹੀਂ ਛੱਡਣਾ ਪਾਣੀ ਪੱਦਾ ਜੇ ਤੂੰ ਮਰਾਠਿਆਂ ਸਮੇਤ ਹਜ਼ਾਰਾਂ ਰਾਜਿਆਂ ਰਜਵੜਿਆਂ ਨੂੰ ਕੁਚਲ ਦੇਣ ਵਾਲਾ ਅਬਦਾਲੀ ਵੱਡੇ ਕੱਲੂ ਘਾਰੇ ਵਿੱਚ 8 ਘੰਟੇ ਤੋਂ ਵੀ ਵੱਧ ਸਮੇਂ ਤੱਕ ਸਿੰਘਾਂ ਦੀ ਕਤਾਰ ਨਹੀਂ ਤੋੜ ਸਕਿਆ ਉਸ ਨੂੰ ਇਸ ਵਿੱਚ ਹਤਕ ਮਹਿਸੂਸ ਹੋ ਰਹੀ ਸੀ ਕਿ ਸਿੱਖਾਂ ਦੇ ਨਿਹੱਥੇ ਵਹੀਰ ਦੇ ਹੁੰਦਿਆਂ ਵੀ ਟਿੱਡੀ ਦਲ ਅਫਗਾਨ ਫੌਜ ਦੀ ਮੁਠੀ ਪਰ ਸਿੱਖ ਦਲ ਦੇ ਲੜਾਕੇ ਸਿੰਘਾਂ ਨੇ ਵੀ ਸਿੰਘਾਂ ਨੇ ਇੱਕ ਨਹੀਂ ਚੱਲਣ ਦਿੱਤੀ ਜਿਸ ਉਮੀਦ ਨਾਲ ਉਸਨੇ ਅੰਮ੍ਰਿਤਸਰ ਤੋਂ ਸਿੱਖ ਵਹੀਰ ਦਾ ਪਿੱਛਾ ਸ਼ੁਰੂ ਕੀਤਾ ਸੀ ਉਸ ਤਰ੍ਹਾਂ ਦਾ ਨੁਕਸਾਨ ਤਾਂ ਉਹ ਨਹੀਂ ਕਰ ਸਕਿਆ ਸੀ ਸਿੱਖਾਂ ਦਾ ਜਿੰਨਾ ਕੁ ਵੀ ਕਰ ਸਕਿਆ ਕਿ ਉਹ ਉਸ ਨੂੰ ਨੁਕਸਾਨ ਮੰਨਦੇ ਸਨ ਸੋਚਦੇ ਹੋਏ ਅਬਦਾਲੀ ਦੇ ਮੂੰਹੋਂ ਨਿਕਲਿਆ ਹਾਲਾਂਕਿ ਤੰਬੂ ਵਿੱਚ ਪਏ ਦੀਆਂ ਚੀਕਾਂ ਬਾਹਰ ਤੱਕ ਸੁਨੀਆਂ ਸੁਣ ਰਹੀਆਂ ਸਨ ਪਰ ਅੰਦਰ ਦੁੱਖ ਨੱਕ ਦੇ ਫਟ ਨਾਲੋਂ ਕੋਪਰਹੀੜ ਦੇ ਮੈਦਾਨ ਵਿੱਚ ਨੱਕ ਵੱਡੇ ਜਾਣ ਦਾ ਜ਼ਿਆਦਾ ਸੀ ਪੀੜ ਤਾਂ ਉਸ ਅੰਦਰ ਸਿੱਖਾਂ ਨੂੰ ਹਰਾ ਕੇ ਵੀ ਹਾਰਾ ਨਾ ਸਕਣਦੀ ਸੀ ਉਹਨਾਂ ਨੂੰ ਮਾਰ ਕੇ ਵੀ ਮਾਰ ਨਾ ਸਕਣਦੀ ਸੀ ਹਰਮੰਦਰ ਸਾਹਿਬ ਨੂੰ ਢਾਉਣ ਮੰਗਰੋ ਅਬਦਾਲੀ ਬਹੁਤੀ ਦੇਰ ਅੰਮ੍ਰਿਤਸਰ ਨਹੀਂ ਟਿਕਿਆ ਤੇ ਲਾਹੌਰ ਚਲਾ ਗਿਆ ਖੇਜ ਵਿੱਚ ਉਸਨੇ ਲਾਹੌਰ ਦੇ ਬੁਰਜਾਂ ਤੇ ਉਹਨਾਂ ਸਿੱਖਾਂ ਦੇ ਸਿਰ ਟੰਗਵਾਏ ਜਿਨ੍ਹਾਂ ਨੂੰ ਉਹ ਕੋਪਰ ਹੀਟ ਤੋਂ ਗੱਡਿਆਂ ਵਿੱਚ ਭਰ ਕੇ ਲਿਆਇਆ ਸੀ ਵਹੀਰ ਵਿੱਚ ਨੇ ਹੱਥੇ ਮਾਰੇ ਗਏ ਸਿੱਖਾਂ ਦੇ ਸਿਰਾਂ ਨੂੰ ਮਨਾਰਿਆਂ ਬਾਜ਼ਾਰਾਂ ਵਿੱਚ ਟੰਗਵਾ ਕੇ ਅਬਦਾਲੀ ਆਪਣੀ ਤਾਕਤ ਤੇ ਜਿੱਤ ਦੀ ਨਮਾਇਸ਼ ਕਰ ਰਿਹਾ ਸੀ ਲਾਹੌਰ ਦੀਆਂ ਮਸਜਿਦਾਂ ਸਿੱਖਾਂ ਦੇ ਲਹੂ ਨਾਲ ਧੋਤੀਆਂ ਗਈਆਂ ਧੰਨਵਾਦ